ਦੋ ਧਿਰਾਂ ਹੋਈਆਂ ਆਮੋ ਸਾਹਮਣੇ। ਦੱਸਦੀ ਹੈ ਕਿ ਮਾਮਲਾ ਫਾਜ਼ਿਲਕਾ ਦਾ ਸਾਹਮਣੇ ਆਇਆ, ਜਿੱਥੇ ਇੱਕ ਵਿਅਕਤੀ ਤਲਵਾਰ ਲੈ ਕੇ ਗੁਰੂ ਘਰ ਦੇ ਅੰਦਰ ਦਾਖਲ ਹੁੰਦਾ ਆ। ਤਾਂ ਦੱਸ ਦਈਏ ਕਿ ਪ੍ਰਧਾਨਗੀ ਨੂੰ ਲੈ ਕੇ ਇਹ ਸਾਰਾ ਵਿਵਾਦ ਖੜਾ ਹੁੰਦਾ ਹੈ। ਤਾਂ ਜਦੋਂ ਮਾਮਲਾ ਪੁਲਿਸ ਤੱਕ ਪਹੁੰਚਦਾ ਹੈ ਤਾਂ ਪੁਲਿਸ ਵੱਲੋਂ ਵੀ ਜਾਂਚ ਕੀਤੀ ਜਾਂਦੀ ਹੈ। ਤਾਂ ਕਿਉਂ ਹੋਈ ਇਹ ਸਾਰੀ ਘਟਨਾ, ਇਹਦੇ ਪਿੱਛੇ ਕਾਰਨ ਕੀ ਸੀ, ਇਹਦੇ ਬਾਰੇ ਤੁਸੀਂ ਵੀ ਸੁਣੋ।
ਜਿਵੇਂ ਕਿ ਅੱਜ ਅਸੀਂ ਹਰ ਵਾਰੀ ਰੈਗੂਲਰ ਜਿਵੇਂ ਗੁਰੂ ਘਰ 'ਚ ਮੱਥਾ ਟੇਕਣ ਆਉਂਦੇ ਹਾਂ ਗੁਰੂ ਘਰ ਦੇ ਵਿੱਚ, ਅੱਜ ਵੀ ਅਸੀਂ ਉਵੇਂ ਗੁਰੂ ਘਰ 'ਚ ਮੱਥਾ ਟੇਕਣ ਆਏ ਤੇ ਮੱਥਾ ਟੇਕਿਆ ਜੀ, ਅਰਦਾਸ ਹੋਈ ਹੈ, ਪ੍ਰਸ਼ਾਦ ਲਿਆ ਜੀ। ਪ੍ਰਸ਼ਾਦ ਲੈ ਕੇ ਕੁਝ ਸ਼ਰਾਰਤੀ ਅਨਸਰ ਵਿੱਚ ਆਏ ਨੇ ਜੀ, ਉਹ ਬੈਠੇ ਜੀ, ਉਹਨਾਂ ਨੇ ਪ੍ਰਸ਼ਾਦ ਲਿਆ ਜੀ। ਪ੍ਰਸ਼ਾਦ ਲੈਣ ਤੋਂ ਬਾਅਦ ਉਹਨਾਂ ਨੇ ਕੋਈ ਥੋੜੀ ਮੋਟੀ ਗੱਲ ਕੀਤੀ। ਮੈਂ ਕਿਹਾ ਜੀ, ਗੁਰੂ ਘਰ ਦੇ ਵਿੱਚ ਮਹਾਰਾਜ ਦੀ ਹਜ਼ੂਰੀ 'ਚ ਕੋਈ ਗੱਲ ਨਾ ਕਰੋ, ਠੀਕ ਹੈ ਜੀ, ਤੇ ਤੁਸੀਂ ਬਾਹਰ ਆ ਕੇ ਗੱਲ ਕਰੋ ਜਿਹੜੀ ਗੱਲ ਕਰਨੀ ਹੈ। ਅਸੀਂ ਉਹਨਾਂ ਨੂੰ ਬਾਹਰ ਆ ਕੇ ਗੱਲ ਕਰਨ ਵਾਸਤੇ ਕਿਹਾ ਜੀ। ਉਹ ਜਾ ਕੇ ਜੀ ਕੁਛ ਜਿਹੜੇ ਸ਼ਰਾਰਤੀ ਅਨਸਰ ਸੀ ਜੀ, ਅਣਪਛਾਤੇ ਬੰਦੇ ਜੀ, ਉਹਨਾਂ ਨੇ ਆ ਕੇ ਜੀ ਕਿਰਪਾਨਾਂ ਚੱਕੀਆਂ ਜੀ ਤੇ ਕਿਰਪਾਨਾਂ ਨਾਲ ਵਾਰ ਕੀਤਾ ਸਾਡੇ ਉੱਪਰ ਜੀ।
ਮਸਲਾ ਕੀ ਸੀਗਾ, ਕਿਉਂ ਆਏ?
ਮਸਲਾ ਕੋਈ ਗੱਲ ਨਹੀਂ, ਮਸਲਾ ਇਹ ਹੈ ਜੀ, ਇਹ ਗੁਰੂ ਘਰ ਦਾ ਮਸਲਾ ਕਦੋਂ ਦਾ ਚੱਲ ਰਿਹਾ ਜੀ ਛੋਟਾ ਮੋਟਾ ਜੀ, ਠੀਕ ਹੈ ਜੀ। ਗੁਰੂ ਘਰ 'ਚ ਆਣਾ ਹੈ ਨਹੀਂ, ਵੇਲੀਆਂ ਚੌਧਰਾਂ ਚਾਹੁੰਦੇ ਨੇ ਵੀ ਸਾਨੂੰ ਪ੍ਰਧਾਨੀਆਂ ਮਿਲ ਜਾਣ, ਸਾਨੂੰ ਮਤਲਬ ਕਿ ਖਜ਼ਾਨਚੀ ਪੂਰਾ ਸਾਨੂੰ ਮਿਲ ਜੇ, ਕੁਝ ਹੋਰ ਸਾਨੂੰ ਮਤਲਬ ਕਿ ਅਹੁਦੇਦਾਰ ਮਿਲ ਜਾਣ। ਤੇ ਆਣਾ ਗੁਰੂ ਘਰ ਆਉਂਦੇ ਨਹੀਂ, ਇਹਨਾਂ ਤੋਂ ਕੋਈ ਬੰਦਾ ਗੁਰੂ ਘਰ ਨਹੀਂ ਆਉਂਦਾ। 28 ਸਾਲ, 2.5 ਸਾਲ ਦੇ ਵਿੱਚ ਕੋਈ ਬੰਦਾ ਵੀ ਇਹਨਾਂ ਦੇ ਗੁਰੂ ਘਰ ਨਹੀਂ ਆਇਆ ਜੀ। ਅਸੀਂ ਪਹਿਲਾਂ ਵੀ ਦਰਖਾਸਤ ਦੇ ਚੁੱਕੇ ਸਿਟੀ ਵਿੱਚ ਜੀ, ਡੇਢ ਮਹੀਨਾ ਪਹਿਲਾਂ ਦਰਖਾਸਤ ਦਿੱਤੀ ਅਸੀਂ ਸਿਟੀ ਵਿੱਚ ਜੀ, ਵੀ ਇਹਦੇ ਤੇ ਕਾਰਵਾਈ ਕੀਤੀ ਜਾਵੇ।
ਸੱਟਾਂ ਵੀ ਵੱਜੀਆਂ ਨੇ ਕਿਸੇ ਦੇ?
ਸੱਟਾਂ ਵੱਜੀਆਂ ਜੀ, ਦੋ ਬੰਦਿਆਂ ਦੇ ਸਾਡੇ ਸੱਟਾਂ ਵੱਜੀਆਂ ਜੀ।
ਅੱਛਾ, ਕਿਵੇਂ ਹਮਲਾ, ਕਿਵੇਂ ਗੁਰੂ ਘਰ ਦੇ ਅੰਦਰ ਸੀ?
ਕਿਰਪਾਨਾਂ ਨਾਲ ਹਮਲਾ ਕੀਤਾ ਜੀ।
ਅੰਦਰ ਅੰਦਰ ਸੀ?
ਹਾਂਜੀ, ਗੁਰੂ ਘਰ ਦੇ ਅੰਦਰ ਜੀ, ਜਿਹਦੇ ਵਿੱਚ ਰਿਕਾਰਡਿੰਗ ਸਾਡੇ ਕੋਲ ਪੇਸ਼ ਹੈ ਜੀ।
ਅੱਛਾ, ਤੇ ਹੁਣ ਪੁਲਿਸ ਆਈ ਹੈ, ਕਿਸ ਤਰ੍ਹਾਂ ਦਾ ਰਹੇਗਾ ਜੀ ਹੁਣ?
ਅਸੀਂ ਪ੍ਰਸ਼ਾਸਨ ਨੂੰ ਇਹੀ ਕਵਾਂਗੇ, ਇਹਨਾਂ ਉੱਪਰ ਜਿਹੜੇ ਸ਼ਰਾਰਤੀ ਅਨਸਰ ਨੇ ਉਹਨਾਂ ਉੱਪਰ ਕਾਰਵਾਈ ਕੀਤੀ ਜਾਵੇ ਜੀ।
ਨਹੀਂ, ਗੁਰੂ ਘਰ ਦੇ ਉੱਪਰ ਕਬਜ਼ਾ ਕਰਨ ਨੂੰ ਹੈ ਜਾਂ ਕਿਸੇ ਕੀ ਮਸਲਾ?
ਨਹੀਂ ਜੀ, ਗੁਰੂ ਘਰ ਤੋਂ ਕਬਜ਼ਾ ਨਹੀਂ ਕਰਨਾ ਜੀ, ਬਸ ਸਾਨੂੰ ਵੀ ਪ੍ਰਧਾਨਗੀਆਂ ਦਿਓ ਜੀ, ਸਾਨੂੰ ਅਹੁਦੇ ਦਿਓ ਜੀ, ਫਲਾਨਾ, ਬਸ ਇਹੀ ਗੱਲਾਂ ਕਰਦੇ ਨੇ ਜੀ।
ਕੌਣ ਲੋਕ ਨੇ?
ਕੁਛ ਹੈਗੇ ਜਿਵੇਂ ਸਤਪਾਲ ਸਿੰਘ ਜੀ ਆ ਜੀ, ਇੱਕ ਜੀਤ ਸਾਗਰ ਆ ਜੀ, ਠੀਕ ਹੈ ਜੀ, ਇੱਕ ਇੰਦਰਜੀਤ ਸਿੰਘ ਆ, ਇੱਕ ਬਿੱਟੂ ਮੁੰਡਾ ਜੀ, ਸ਼ਰਾਰਤੀ ਅਨਸਰ ਵਿੱਚ ਵਾਧੂ ਹੈਗੇ ਨੇ ਜੀ, ਜਿਨ੍ਹਾਂ ਦਾ ਅਸੀਂ ਪਹਿਲਾਂ ਵੇਰਵਾ ਦੇ ਚੁੱਕੇ ਸਿਟੀ ਦੇ ਵਿੱਚ ਜੀ।
ਤੇ ਹੁਣ
ਨਹੀਂ, ਹੁਣ ਗੱਲ ਕੀ ਹੋਈ ਸੀ ਅੰਦਰ ਇੱਕ ਅਚਾਨਕ, ਕੀ ਗੱਲ ਕੀ ਹੋ ਗਈ ਸੀ?
ਕੋਈ ਗੱਲ ਹੀ ਨਹੀਂ ਹੋਈ ਜੀ, ਅਸੀਂ ਅੰਦਰ ਬੈਠੇ ਆ ਜੀ। ਬਸ ਗੱਲ ਇਹ ਹੋਈ ਹੈ ਜੀ, ਗੁਰੂ ਘਰ ਦਾ ਜੀ ਜਿਵੇਂ 2 ਤਰੀਕ ਨੂੰ ਨਗਰ ਕੀਰਤਨ ਰੱਖਿਆ ਗਿਆ ਜੀ, ਗੁਰਪੁਰਬ ਗੁਰੂ ਘਰ ਦੇ ਆ ਰਹੇ, ਦਿਹਾੜੇ ਆ ਰਿਹਾ, ਮਹਾਰਾਜ ਦਾ ਪ੍ਰਕਾਸ਼ ਪੁਰਬ ਆ ਰਿਹਾ ਜੀ, ਉਸ ਸੰਬੰਧ ਤੇ ਗੱਲ ਚੱਲ ਰਹੀ ਸੀ ਜੀ। ਕੋਈ ਸਾਡੀ ਕੋਈ ਟਾਂਗ ਤੇ ਸਭਾ ਜੀ, ਬਾਹਰੋਂ ਕੋਈ ਉਹ ਵੀ ਆਏ ਹੋਏ ਸੀ, ਉਹ ਸਾਨੂੰ ਇਹ ਗੱਲ ਕਰਨ ਵਾਸਤੇ ਆਏ ਸੀ ਵੀ ਤੁਸੀਂ ਗੁਰੂ ਘਰ ਦਾ ਦਿਹਾੜਾ ਮਨਾਉਣਾ, ਉਹ ਇੱਕ ਦਿਨ ਪਹਿਲਾਂ ਮਨਾ ਲਓ। ਅਸੀਂ ਕਿਹਾ ਚਲੋ ਇੱਕ ਦਿਨ ਪਹਿਲਾਂ ਮਨਾ ਲਾਂਗੇ ਜੀ, ਜਿਵੇਂ ਤੁਸੀਂ ਕਹੋਗੇ ਉਵੇਂ ਹੋ ਜਾਏਗਾ ਜੀ। ਤੇ ਵਿੱਚ ਕੁਝ ਸ਼ਰਾਰਤੀ ਅਨਸਰ ਲੋਕਲ ਸੀ ਜਿਹੜੇ ਆ ਕੇ ਕੁਝ ਖੱਪ ਮਾਰਨ ਲੱਗੇ, ਉਹਦੇ ਨਾਲ ਸਾਡਾ ਬਾਹਰ ਆ ਕੇ ਹੰਗਾਮਾ ਹੋਇਆ।
ਅੱਜ ਦੀ ਜਿਹੜੀ ਵਾਰਦਾਤ ਹੋਈ ਹੈ, ਕਿੰਨੇ ਲੋਕ ਸੀਗੇ ਉਹ?
ਅੱਜ ਦੀ ਵਾਰ ਦੇ ਘੱਟੋ ਘੱਟ 25-30 ਬੰਦੇ ਸੀ ਜੀ, ਅਣਪਛਾਤੇ ਜੀ।
ਇਹ ਅਚਾਨਕ ਹੀ ਆ ਗਏ ਸੀ ਜੀ?
ਅਚਾਨਕ ਜੀ।
ਕੋਈ ਨਹੀਂ, ਗੁਰਦੁਆਰੇ ਆਉਣਾ ਹੀ ਹਰ ਰੋਜ਼ ਮੱਥਾ ਟੇਕਣ ਆਈਦਾ ਹੈ। ਬਸ ਆਏ ਨੇ 10 12 ਬੰਦੇ, 15 ਬੰਦੇ ਗਏ ਘੱਟੋ ਘੱਟ, ਤੇ ਉਹ ਆਏ ਨਹੀਂ 3-4 ਸਾਲਾਂ ਦੇ ਗੁਰਦੁਆਰੇ, ਅੱਜ ਆਏ ਨੇ, ਆ ਕੇ ਗੁੰਡਾਗਰਦੀ ਕਰਨ ਲੱਗੇ, ਆ ਕੇ ਕਾਪੇ ਮਾਰਾ ਜੀ, ਤਿੰਨ ਚਾਰ ਬੇਲੀਆਂ ਮੇਰੇ ਮਾਰੇ, ਮੇਰੇ ਜ਼ਿਆਦਾ ਵੱਜੇ ਨੇ।
ਬਸ ਆਹ ਕੰਮ ਕੀਤਾ ਜੀ ਉਹਨਾਂ ਨੇ।
ਕਿੰਨੇ ਲੋਕ ਸੀਗੇ ਜੀ?
ਘੱਟੋ 15 ਜਣੇ ਤੜੇ ਗਏ ਜੀ।
ਕੀ ਮਸਲਾ ਕੀ ਸੀਗਾ, ਕਿਸ ਗੱਲ ਦਾ?
ਮਸਲਾ ਹੈ ਗੁਰਦੁਆਰੇ ਦਾ ਆਪਾਂ ਰੱਖਿਆ ਜੀ, ਸ਼ੁੱਕਰਵਾਰ ਦਾ ਨਗਰ ਕੀਰਤਨ ਰੱਖਿਆ ਜੀ ਤੇ ਐਤਵਾਰ ਦਾ ਰੱਖਿਆ ਆਪਾਂ ਗੁਰਪੁਰਬ ਬਾਬਾ ਨਾਮਦੇਵ ਦਾ।
ਜੀ।
ਇਹ ਕਹਿੰਦੇ ਡੇਟ ਚੇਂਜ ਕਰੋ। ਚਲੋ ਡੇਟ ਦੀ ਤਾਂ ਗੱਲ ਹੋਈ ਨਹੀਂ, ਪਹਿਲਾਂ ਹੀ ਆਂਦੇ ਨਾਲ ਅਸੀਂ ਉਹ ਕਰਨਾ, ਇਹ ਕਰਨਾ, ਆ ਕੇ ਬਸ ਸਿੱਧਾ ਹਮਲਾ ਕਰਤਾ ਉਹਨਾਂ ਨੇ ਆਂਦੇ ਨਾਲ।
ਤੁਸੀਂ ਕਿੱਥੇ ਸੀ ਉਦੋਂ?
ਮੈਂ ਗੁਰਦੁਆਰੇ ਸੀ ਜੀ।
ਅੰਦਰ ਗੇਟ ਤੋਂ ਅੰਦਰ ਸੀ ਤੁਸੀਂ?
ਹਾਂਜੀ, ਗੇਟ ਦੇ ਅੰਦਰ ਸੀ।
ਉਸ ਟਾਈਮ ਗੁਰਦੁਆਰਾ ਸਾਹਿਬ 'ਚ ਕੀ ਹੋ ਰਿਹਾ ਸੀ?
ਕੋਈ ਨਹੀਂ, ਬਸ ਬੈਠੇ ਸੀ, ਪਰ ਪਾਠ ਹੋ ਰਿਹਾ ਸੀ ਜੀ। ਪਾਠ ਹੋਣ ਤੋਂ ਬਾਅਦ 15-15 ਬੰਦੇ ਬੈਠੇ ਨੇ ਉੱਥੇ ਆ ਕੇ, ਅਸੀਂ ਵੀ ਬੈਠੇ ਰਹੇ ਨਾਲ। ਬਸ ਉਹਨਾਂ ਨੇ ਆ ਕੇ ਆਂਦੇ ਨਾਲ ਕਾਪੇ ਛੱਡ।
ਕੋਈ ਸੀਸੀਟੀਵੀ ਵੀ ਹੈਗੀ ਹੈ?
ਹਾਂਜੀ, ਸੀਸੀ ਹੈ ਸਾਡੇ ਗੁਰਦੁਆਰੇ, ਸਭ ਕੁਝ ਹੈ।
ਅੱਛਾ।
ਹਾਂਜੀ, ਇਹਨਾਂ ਦੀ ਦਰਖਾਸਤ ਵੀ ਪਹਿਲਾਂ 15-20 ਦਿਨ ਪਹਿਲਾਂ ਵੀ ਦਿੱਤੀ ਹੈ ਸਿਟੀ SHO ਨੂੰ, ਪਹੁੰਚੀ ਹੋਈ ਤੇ ਉਹੀ ਬੰਦੇ ਆ ਕੇ ਇਹਨਾਂ ਨੇ ਕੰਮ ਕੀਤਾ ਜੀ।
ਜੀ। ਲੋਕਲ ਹੀ ਸੀਗੇ?
ਹਾਂ, ਲੋਕਲ ਫਾਜ਼ਿਲਕਾ ਦੇ।
ਅੱਛਾ, ਮਸਲਾ ਮਤਲਬ ਕਿ
ਇੱਕ ਬਾਹਰੋਂ ਆਇਆ ਬੰਦਾ ਜੀ, ਇੱਕ ਸ਼ਾਹਕੋਟ ਦਾ, ਇੱਕ ਹੈਗਾ ਜੀ ਆਪਣੇ ਆਇਆ ਸੰਗਰੂਰ ਤੋਂ।
ਅੱਛਾ।
ਹਾਂਜੀ।
ਮਸਲਾ ਸਿਰਫ ਨਗਰ ਕੀਰਤਨ ਨੂੰ ਲੈ ਕੇ?
ਨਗਰ ਕੀਰਤਨ ਦਾ ਮਸਲਾ ਜੀ।
ਅੱਛਾ, ਡੇਟ ਨੂੰ ਲੈ ਕੇ ਸੀ?
ਹਾਂਜੀ, ਡੇਟ ਨੂੰ ਲੈ ਕੇ। ਜਿਸ ਦਿਨ ਬਾਬੇ ਦੀ ਡੇਟ ਐਤਵਾਰ ਦੀ ਬਣਦੀ ਹੈ ਜੀ, ਅਸੀਂ ਐਤਵਾਰ, ਉਹ ਕਹਿੰਦੇ ਡੇਟ ਚੇਂਜ ਕਰੋ, ਅਸੀਂ ਐਤਵਾਰ ਡੇਟ ਕਿਉਂ ਚੇਂਜ ਕਰੀਏ? ਜੋ ਲਿਖਿਆ ਇਤਿਹਾਸ ਵਿੱਚ ਇਸ ਤੋਂ ਹਿਸਾਬ
ਦਾ ਆਪਸ ਵਿੱਚ ਤਤਕਾਰ ਹੋਇਆ ਕੋਈ।
ਅੱਛਾ ਜੀ।
ਜਦੋਂ ਸਾਨੂੰ ਪਤਾ ਲੱਗਾ, ਅਸੀਂ ਮੌਕੇ ਤੇ ਪਹੁੰਚੇ ਹਾਂ। ਜੋ ਵੀ ਬਣਦੀ ਕਾਰਵਾਈ ਤਫਤੀਸ਼ ਕੀਤੀ ਜਾਊਗੀ ਇਹਨਾਂ ਦੀ।
ਕਿੰਨੇ ਬੰਦੇ ਜ਼ਖਮੀ ਹੋਏ ਨੇ ਜੀ ਇਹਦੇ 'ਚ?
ਇਹਨਾਂ ਦੇ ਦੱਸਣ ਮੁਤਾਬਕ ਤਿੰਨ ਬੰਦੇ ਜ਼ਖਮੀ ਆ।
ਅੱਛਾ ਜੀ।
ਇੱਕ ਬੰਦਾ ਹਸਪੀਟਲ ਦਾਖਲ ਆ।
ਕੋਈ ਵਿਵਾਦ ਦਾ ਕਾਰਨ ਸਾਹਮਣੇ ਆਇਆ, ਕੀ ਕਾਰਨ ਸੀ?
ਵਿਵਾਦ ਤਾਂ ਵੇਖੋ, ਮੈਂ ਜੇ ਇਹਨਾਂ ਕੋਲੋਂ ਆਇਆ ਵਾਂ, ਪਹੁੰਚਿਆ ਵਾਂ, ਜੋ ਇਹ ਬਿਆਨ ਦੱਸਣਗੇ ਇਹਨਾਂ ਦਾ ਮੈਨੂੰ ਪਤਾ ਲੱਗੂਗਾ ਵੀ ਕੀ ਚੱਕਰ ਕੀ ਸੀ, ਅਸਲੀ ਰੀਜਨ ਕੀ ਇਹਨਾਂ ਦਾ।
ਮੁੱਢਲੀ ਜਾਣਕਾਰੀ ਕੀ ਦਿੱਤੀ ਗਈ ਹੈ ਤੁਹਾਨੂੰ?
ਮੁੱਢਲੀ ਜਾਣਕਾਰੀ ਇਹਨਾਂ ਨੇ ਦੱਸਿਆ ਵੀ ਸ਼ਰਾਰਤੀ ਅਨਸਰ ਆਏ ਆ ਕੋਈ, ਆ ਕੇ ਉਹਨਾਂ ਗੁਰੂ ਘਰ ਦਖਲਅੰਦਾਜ਼ੀ ਦਿੱਤੀ ਆ ਤੇ ਕੋਈ ਇਹਨਾਂ ਦੇ ਸੇਵਾ ਕਰ ਰਹੇ ਤੇ ਉਹਨਾਂ ਨੇ ਅਟੈਕ ਕੀਤਾ ਕੋਈ।
ਜੀ।
ਕੋਈ ਹਥਿਆਰ ਸੀਗੇ? ਹਥਿਆਰ ਸੀਗੇ?
ਨਹੀਂ, ਵੇਖੋ, ਮੈਨੂੰ ਅਜੇ ਤੱਕ ਫਿਲਹਾਲ ਨਹੀਂ ਪਤਾ ਕੋਈ, ਮੈਂ ਮੌਕੇ ਤੋਂ ਇਹਨਾਂ ਦੇ ਮੁਤਾਬਕ ਸੀ ਉਹਨਾਂ ਦੇ ਹੱਥੋਂ ਪਾਈ ਹੋਈ ਇਹਨਾਂ ਨਾਲ।
ਕੋਈ ਇਹਨਾਂ ਦੇ ਦੱਸਣ ਮੁਤਾਬਕ
ਕੋਈ ਤੇਜ਼ਧਾਰ ਹਥਿਆਰ ਵੀ ਹੈਗੇ ਸੀ ਉਹਨਾਂ ਕੋਲ ਜੀ?
ਨਹੀਂ, ਮੈਂ ਦੇਖੇ ਨਹੀਂ। ਵੇਖੋ, ਮੈਂ ਗਲਤ ਬਿਆਨ ਨਹੀਂ ਦੇ ਰਿਹਾ ਤੁਹਾਨੂੰ।
ਜੀ।
ਮੈਂ ਨਾ ਕੋਈ ਹਥਿਆਰ ਦੇਖਿਆ, ਮੈਂ ਜੇ ਹੁਣੇ ਇਹਨਾਂ ਕੋਲ।
ਕੋਈ ਸੀਸੀਟੀਵੀ ਫੁਟੇਜ ਆਈ ਸਾਹਮਣੇ?
ਨਹੀਂ, ਮੈਨੂੰ ਅਜੇ ਪ੍ਰੋਵਾਈਡ ਨਹੀਂ ਕਰਾਈ ਇਹਨਾਂ ਨੇ।
ਕਿੰਨੇ ਲੋਕ ਦੱਸ ਰਹੇ ਨੇ ਕਿ ਜਿਹੜੇ ਅੰਦਰ ਦਾਖਲ ਹੋਏ?
ਇਹ ਕਹਿੰਦੇ ਵੀ ਪੰਜ ਛੇ।
ਨਹੀਂ, 15-20 ਜਣੇ ਸੀ।
ਤੇ ਜਿੰਨੇ ਵੀ ਲੋਕ ਹੋਣਗੇ ਪਤਾ ਕਰ ਰਹੇ ਨੇ ਆਪਾਂ।
ਠੀਕ ਹੈ ਜੀ।
ਨਹੀਂ, ਹੁਣ ਹਾਲਾਤ ਕਿਵੇਂ ਨੇ ਜਿਨ੍ਹਾਂ ਨੂੰ ਸੱਟਾਂ ਵੱਜੀਆਂ?
ਹਾਲਾਤ ਸ਼ਾਂਤਮਈ ਆ। ਹੁਣ ਮੈਂ ਇਹਨਾਂ ਕੋਲੇ ਪਹੁੰਚਿਆ ਵਾਂ, ਜੋ ਵੀ ਕਾਰਵਾਈ ਹੋਊਗੀ ਅਮਲ 'ਚ ਲੈ ਕੇ ਤੁਹਾਨੂੰ ਦੱਸ ਦਿੱਤਾ ਜਾਊਗਾ।
ਜੀ।
ਜੋ ਵੀ ਕਾਰਵਾਈ ਬਣਦੀ ਜੀ, ਉਵੇਂ ਜੇ ਇਹਨਾਂ ਦੇ ਬਿਆਨ ਲਿਖ।